ਜਿਹਦਾ ਭਾਰ 5 ਕਿੱਲੋ, 10 ਕਿੱਲੋ, 15 ਕਿੱਲੋ ਜਾਂ ਫਿਰ 20 ਕਿੱਲੋ ਜ਼ਿਆਦਾ ਵਾ, ਹਨਾ, ਯਾਨੀ ਕਿ ਬਹੁਤ ਜ਼ਿਆਦਾ ਭਾਰ ਆ, ਤੁਸੀਂ ਜਿੰਨਾ ਮਰਜ਼ੀ ਭਾਰ ਘਟਾਉਣਾ ਚਾਹੁੰਦੇ ਹੋ, 60 ਦਿਨ ਦੇ ਵਿੱਚ ਤੁਸੀਂ 10 ਤੋਂ 15 ਕਿੱਲੋ ਭਾਰ ਘਟਾਉਣਾ ਵਾ, ਉਹ ਮੈਥਡ ਤੁਹਾਡੇ ਤੇ ਕਿਵੇਂ ਕੰਮ ਕਰੇਗਾ? ਦੇਖੋ, ਦਸੰਬਰ, ਜਨਵਰੀ, ਫਰਵਰੀ ਮਹੀਨੇ ਦਾ ਬੈਨੀਫਿਟ ਚੱਕ ਲਓ ਤੁਸੀਂ, 15 ਤੋਂ 20 ਕਿੱਲੋ ਭਾਰ ਤੁਸੀਂ ਬੜੇ ਆਰਾਮ ਨਾਲ ਤੁਸੀਂ ਘਟਾ ਲਓਗੇ ਜੀ। ਤੁਹਾਡਾ ਭਾਰ ਘਟ ਜਾਏਗਾ। ਹੁਣ ਸਰਦੀਆਂ ਦੇ ਵਿੱਚ ਬਹੁਤ ਜ਼ਿਆਦਾ ਭਾਰ ਘਟਦਾ ਵਾ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਤੁਹਾਡੇ ਆਪਣੇ YouTube channel Mr. SAROAY Fitness ਦੇ ਵਿੱਚ ਹੀ। ਸੋ ਦੋਸਤੋ, ਅਗਰ ਤੁਹਾਡੇ ਵਿੱਚੋਂ ਕੋਈ ਵੀ ਮੇਰਾ ਭੈਣ ਭਰਾ ਆਪਣਾ ਭਾਰ ਘਟਾਉਣਾ ਚਾਹੁੰਦਾ ਵਾ, ਜਿਹਦਾ ਭਾਰ 5 ਕਿੱਲੋ, 10 ਕਿੱਲੋ, 15 ਕਿੱਲੋ ਜਾਂ ਫਿਰ 20 ਕਿੱਲੋ ਜ਼ਿਆਦਾ ਵਾ, ਹਨਾ, ਯਾਨੀ ਕਿ ਬਹੁਤ ਜ਼ਿਆਦਾ ਭਾਰ ਆ, ਤੁਸੀਂ ਜਿੰਨਾ ਮਰਜ਼ੀ ਭਾਰ ਘਟਾਉਣਾ ਚਾਹੁੰਦੇ ਹੋ, ਤਾਂ ਅੱਜ ਦੀ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਭਾਰ ਘਟਾਉਣ ਦਾ ਇਹੋ ਜਿਹਾ ਤਰੀਕਾ ਦੱਸਾਂਗਾ ਨਾ, ਅਗਰ ਤੁਸੀਂ ਇਹ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਦੇਖ ਲਿਆ ਨਾ, ਮੈਂ ਤੁਹਾਨੂੰ ਗਰੰਟੀ ਦਿੰਦਾ, ਜਿੰਨਾ ਤੁਸੀਂ ਭਾਰ ਸੋਚਦੇ ਹੋ ਘਟਾਉਣ ਬਾਰੇ, ਚਾਹੇ 5 ਕਿੱਲੋ ਹੋਵੇ, 10 ਕਿੱਲੋ ਹੋਵੇ, 15 ਕਿੱਲੋ ਹੋਵੇ, ਤਾਂ ਤੁਸੀਂ 60 ਦਿਨ ਤੋਂ ਲੈ ਕੇ 80 ਦਿਨ ਦੇ ਵਿੱਚ ਵਿੱਚ, ਯਾਨੀ ਕਿ ਸਿਰਫ 2 ਤੋਂ 3 ਮਹੀਨੇ ਦੇ ਵਿੱਚ ਵਿੱਚ ਤੁਸੀਂ 15 ਤੋਂ 20 ਕਿੱਲੋ ਭਾਰ ਤੁਸੀਂ ਬੜੇ ਆਰਾਮ ਨਾਲ ਤੁਸੀਂ ਘਟਾ ਲਓਗੇ ਜੀ। ਉਹ ਬਹੁਤ ਹੀ ਸੌਖਾ ਤਰੀਕਾ ਵਾ। ਨਾਲੇ ਉਹ ਭਾਰ ਘਟਾਉਣ ਦਾ ਜਿਹੜਾ ਟਾਈਮ ਆ, ਉਹ ਆਹੀ ਟਾਈਮ ਆ ਭਾਰ ਘਟਾਉਣ ਦਾ। ਸੋ ਉਹ ਕਿਹੜਾ ਤਰੀਕਾ ਵਾ, ਉਹਨੂੰ ਤੁਸੀਂ ਆਪਣੇ ਸਰੀਰ ਦੇ ਉੱਤੇ ਕਿਵੇਂ ਅਪਲਾਈ ਕਰਨਾ, ਕਿਵੇਂ ਤੁਹਾਡਾ ਭਾਰ ਘਟੇਗਾ, ਕੀ ਤੁਸੀਂ ਖਾਣਾ ਵਾ, ਕੀ ਤੁਸੀਂ ਨਹੀਂ ਖਾਣਾ ਹੈਗਾ, ਉਹ ਪੂਰੀ ਜਾਣਕਾਰੀ ਮੈਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਦਵਾਂਗਾ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਮੇਰੀ ਤੁਹਾਨੂੰ ਸਾਰਿਆਂ ਨੂੰ ਰਿਕੁਐਸਟ ਹੈ ਕਿ ਪਲੀਜ਼ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜ਼ਰੂਰ ਦੇਖਿਓ ਜੀ, ਕਿਉਂਕਿ ਜੇ ਤੁਸੀਂ ਵੀਡੀਓ ਨੂੰ ਪ੍ਰੋਪਰਲੀ ਨਹੀਂ ਦੇਖੋਗੇ ਤੁਹਾਨੂੰ ਕੁਝ ਵੀ ਸਮਝ ਨਹੀਂ ਆਉਣਾ ਹੈਗਾ ਜੀ, ਕਿਉਂਕਿ ਇਹੀ ਇੱਕ ਤਰੀਕਾ ਵਾ, ਆਹੀ ਹੁਣ ਟਾਈਮ ਆ ਜਿਹਦੇ ਵਿੱਚ ਤੁਸੀਂ ਜਿੰਨਾ ਚਾਹੋ, ਜਿੰਨਾ ਤੁਸੀਂ ਚਾਹੋਗੇ ਨਾ, ਤੁਸੀਂ ਉਨਾ ਭਾਰ ਤੁਸੀਂ ਘਟਾ ਸਕਦੇ ਹੋ ਜੀ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਮੇਰੀ ਇੱਕ ਹੋਰ ਤੁਹਾਨੂੰ ਸਾਰਿਆਂ ਨੂੰ ਰਿਕੁਐਸਟ ਹੈ ਕਿ ਪਲੀਜ਼ ਅਗਰ ਤੁਸੀਂ ਮੇਰੇ YouTube channel ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਮੇਰੇ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਅਗਰ ਤੁਸੀਂ ਮੇਰੀ ਡੇਲੀ ਵੀਡੀਓ ਦੇਖਦੇ ਹੋ ਤਾਂ ਤੁਸੀਂ ਮੇਰਾ YouTube channel subscribe ਨਹੀਂ ਕੀਤਾ ਤਾਂ ਪਲੀਜ਼ ਮੇਰੇ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ, ਕਿਉਂਕਿ ਮੈਂ ਨਾ ਇਸੀ ਤਰ੍ਹਾਂ ਦੀਆਂ ਵੀਡੀਓ ਹੈਲਥ ਦੇ ਰਿਗਾਰਡਿੰਗ ਵੀ, ਤੁਸੀਂ ਕਿਵੇਂ ਆਪਣਾ ਭਾਰ ਘਟਾਉਣਾ, ਕਿਵੇਂ ਤੁਸੀਂ ਭਾਰ ਵਧਾਉਣਾ, ਕਿਵੇਂ ਤੁਸੀਂ ਬਿਮਾਰੀਆਂ ਤੋਂ ਬਚ ਸਕਦੇ ਹੋ, ਹੋਰ ਵੀ ਬਹੁਤ ਸਾਰੀਆਂ ਹੈਲਥ ਦੇ ਰਿਗਾਰਡਿੰਗ ਵੀਡੀਓ ਮੈਂ ਤੁਹਾਡੇ ਵਾਸਤੇ ਲੈ ਕੇ ਆਉਂਦਾ ਰਹਿੰਦਾ ਵਾਂ। ਸੋ ਆਓ ਦੋਸਤੋ, ਵੀਡੀਓ ਆਪਾਂ ਕਰਦੇ ਹਾਂ ਸ਼ੁਰੂ। ਦੇਖੋ ਜੀ, ਉਹ ਕਿਹੜਾ ਤਰੀਕਾ ਵਾ, ਤੁਹਾਡਾ ਚਾਹੇ 10 ਕਿੱਲੋ ਭਾਰ ਆ ਜੀ, ਜਾਂ ਫਿਰ ਤੁਸੀਂ 15 ਕਿੱਲੋ ਭਾਰ ਘਟਾਉਣਾ ਚਾਹੁੰਦੇ ਹੋ, ਜਾਂ ਫਿਰ 20 ਕਿੱਲੋ ਤੁਸੀਂ ਭਾਰ ਘਟਾਉਣਾ ਚਾਹੁੰਦੇ ਹੋ, ਤੁਹਾਡਾ ਭਾਰ ਘਟ ਜਾਏਗਾ ਸਿਰਫ ਕਿੰਨੇ ਦਿਨ ਦੇ ਵਿੱਚ? 60 ਦਿਨ ਦੇ ਵਿੱਚ। 60 ਦਿਨ ਦੇ ਵਿੱਚ। ਬਸ ਜਿਹੜੀ ਮੈਂ ਗੱਲ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੱਸਾਂਗਾ, ਤੁਸੀਂ ਉਹਨੂੰ ਫੋਲੋ ਕਰਨਾ। ਦੇਖੋ, ਸਭ ਤੋਂ ਪਹਿਲਾਂ ਜਦੋਂ ਮੈਂ ਤੁਹਾਨੂੰ ਇੱਕ ਵੀਡੀਓ ਪਾਈ ਸੀਗੀ, ਮੈਂ ਤੁਹਾਨੂੰ ਦੱਸਿਆ ਸੀਗਾ ਭਾਰ ਘਟਾਉਣ ਲਈ ਸਾਨੂੰ ਕੀ ਕਰਨਾ ਚਾਹੀਦਾ। ਸਾਨੂੰ ਕੈਲਰੀਜ਼ ਆ ਸਾਡੀਆਂ ਨਾ, ਜਿਹੜੀਆਂ ਕੈਲਰੀਜ਼ ਆ, ਸਾਨੂੰ ਕੈਲਰੀਜ਼ ਘੱਟ ਖਾਣੀਆਂ ਚਾਹੀਦੀਆਂ ਨੇ। ਜਿੰਨੀ ਅਸੀਂ ਘੱਟ ਕੈਲਰੀਜ਼ ਖਾਵਾਂਗੇ, ਸਾਡਾ ਜਿਹੜਾ ਬੋਡੀ weight ਆ ਉਨੀ ਜਲਦੀ ਘਟੇਗਾ। ਮੰਨ ਕੇ ਚੱਲੋ ਇੱਕ ਮੇਲ ਆ, ਹਨਾ, ਬੰਦੇ ਨੂੰ 2500 ਕੈਲਰੀਜ਼ ਚਾਹੀਦੀਆਂ ਨੇ ਇੱਕ ਦਿਨ ਦੀਆਂ, ਆਪਾਂ ਨੂੰ ਭਾਰ ਮੇਨਟੇਨ ਕਰਨ ਵਾਸਤੇ। ਲੇਡੀਜ਼ ਆ ਜਿਹੜੀ ਹੈ ਨਾ, ਉਹਨੂੰ 2000 ਕੈਲਰੀਜ਼ ਚਾਹੀਦੀ ਆ ਆਪਣਾ ਭਾਰ ਮੇਨਟੇਨ ਕਰਨ ਵਾਸਤੇ। ਜਦੋਂ ਤੁਸੀਂ 2500 ਤੋਂ ਵੱਧ ਖਾ ਲੈਂਦੇ ਹੋ, ਤੁਹਾਡਾ ਭਾਰ ਵਧਣਾ ਸ਼ੁਰੂ ਹੋ ਜਾਂਦਾ। ਜਿਹੜੀਆਂ ਲੇਡੀਜ਼ 2000 ਤੋਂ ਵੱਧ ਖਾ ਲੈਂਦੀ ਆ, ਤੁਹਾਡਾ ਭਾਰ ਵਧਣਾ ਸ਼ੁਰੂ ਹੋ ਜਾਂਦਾ। ਜੇ ਤੁਸੀਂ ਇਸ ਤੋਂ ਘੱਟ ਖਾਓਗੇ ਤਾਂ ਤੁਹਾਡਾ ਭਾਰ ਆਪਣੇ ਆਪ ਹੀ ਘਟੇਗਾ। ਯਾਨੀ ਕਿ ਆਪਣੇ ਕਹਿਣ ਦਾ ਮਤਲਬ ਆ ਵੀ ਜੋ ਵੀ ਤੁਸੀਂ ਦਿਨ ਦੇ ਵਿੱਚ ਖਾਂਦੇ ਹੋ, ਆਪਾਂ ਘੱਟ ਤੋਂ ਘੱਟ ਖਾਣਾ ਵਾ ਵੀ ਜਿਹਦੇ ਵਿੱਚ ਕੈਲਰੀਜ਼ ਬਹੁਤ ਜ਼ਿਆਦਾ ਘੱਟ ਹੋਵੇ ਤੇ ਫੈਟ ਘੱਟ ਹੋਵੇ ਹਨਾ, ਕਾਰਬੋਹਾਈਡਰੇਟ ਘੱਟ ਹੋਣ ਤੇ ਪ੍ਰੋਟੀਨ ਦੀ ਮਾਤਰਾ ਜ਼ਿਆਦਾ ਹੋਵੇ। ਹੁਣ ਇਹ ਮੈਥਡ ਆਪਣਾ ਕਿਵੇਂ ਕੰਮ ਕਰੇਗਾ? 60 ਦਿਨ ਦੇ ਵਿੱਚ ਤੁਸੀਂ 10 ਤੋਂ 15 ਕਿੱਲੋ ਭਾਰ ਘਟਾਉਣਾ ਵਾ, ਉਹ ਮੈਥਡ ਤੁਹਾਡੇ ਤੇ ਕਿਵੇਂ ਕੰਮ ਕਰੇਗਾ? ਦੇਖੋ, ਹੁਣ ਧਿਆਨ ਨਾਲ ਮੇਰੀ ਗੱਲ ਸੁਣਿਓ। ਹੁਣ ਮੈਂ ਤੁਹਾਨੂੰ ਕਿਉਂ ਕਿਹਾ ਵਾ ਵੀ ਤੁਸੀਂ 10 ਤੋਂ 15 ਕਿੱਲੋ ਭਾਰ ਘਟਾ ਸਕਦੇ ਹੋ ਸਿਰਫ 60 ਦਿਨ ਦੇ ਵਿੱਚ, ਕਿਵੇਂ? ਦੇਖੋ, ਆਹ ਜਿਹੜਾ ਮਹੀਨਾ ਚੱਲਦਾ ਪਿਆ ਵਾ ਦਸੰਬਰ ਦਾ, ਠੀਕ ਹੈ ਜੀ, ਜਨਵਰੀ ਹੋ ਗਿਆ ਜਾਂ ਫਰਵਰੀ, ਫਰਵਰੀ ਤੱਕ ਲਾ ਲਓ, ਦਸੰਬਰ, ਜਨਵਰੀ, ਫਰਵਰੀ, ਆਪਾਂ 3 ਮਹੀਨੇ ਲੈ ਲੈਂਦੇ ਆ, ਕਿਉਂਕਿ ਇਹਦੇ ਵਿੱਚ ਦਿਨ ਨੇ ਜਿਹੜੇ ਦਿਨ ਬਹੁਤ ਛੋਟੇ ਹੁੰਦੇ ਆ, ਠੀਕ ਹੈ ਜੀ, ਦਿਨ ਬਹੁਤ ਛੋਟੇ ਆ, ਦਿਨ ਛੋਟੇ ਨੇ ਇਹਦੇ ਵਿੱਚ। ਜਿੰਨਾ ਦਿਨ ਛੋਟਾ ਹੋਊਗਾ, ਉਹਦੇ ਵਿੱਚ ਤੁਹਾਨੂੰ ਜ਼ਿਆਦਾ ਬੈਨੀਫਿਟ ਆ। ਤੁਹਾਨੂੰ ਕਿਵੇਂ ਬੈਨੀਫਿਟ ਆ? ਦੇਖੋ, ਦਿਨ ਛੋਟਾ ਹੋਊਗਾ, ਤੁਸੀਂ ਘੱਟ ਖਾਓਗੇ, ਜ਼ਿਆਦਾ ਤੁਸੀਂ ਨਹੀਂ ਖਾਓਗੇ। ਜਿੰਨਾ ਤੁਸੀਂ ਘੱਟ ਖਾਓਗੇ ਤੇ ਉਨੀ ਕੈਲਰੀਜ਼ ਤੁਸੀਂ ਘੱਟ ਖਾਓਗੇ, ਤੁਸੀਂ ਜ਼ਿਆਦਾ ਕੈਲਰੀਜ਼ ਨਹੀਂ ਖਾਓਗੇ। ਜੇ ਕੈਲਰੀਜ਼ ਘੱਟ ਖਾਓਗੇ, ਤੁਹਾਡਾ ਭਾਰ ਆਪਣੇ ਆਪ ਹੀ ਘਟੇਗਾ, ਠੀਕ ਹੈ ਜੀ। ਹੁਣ ਮੰਨ ਕੇ ਚੱਲੋ ਤੁਸੀਂ ਜਿਹੜੇ ਸਵੇਰੇ ਬ੍ਰੇਕਫਾਸਟ ਤੁਸੀਂ ਕਰਦੇ ਹੋ, ਤੁਸੀਂ ਬ੍ਰੇਕਫਾਸਟ ਤੁਸੀਂ ਕੀਤਾ ਸਵੇਰੇ, ਮੰਨ ਕੇ ਚੱਲੋ ਤੁਸੀਂ 9 ਵਜੇ ਤੋਂ ਲੈ ਕੇ 10 ਵਜੇ ਦੇ ਤੁਸੀਂ ਬ੍ਰੇਕਫਾਸਟ ਕੀਤਾ ਪਹਿਲੀ, ਯਾਨੀ ਕਿ ਤੁਸੀਂ ਮੀਲ ਲੈ ਲਈ। ਉਸ ਤੋਂ ਬਾਅਦ ਤੁਸੀਂ ਡਿਨਰ ਕਿੰਨੇ ਵਜੇ ਕਰਦੇ ਹੋ? ਡਿਨਰ ਤੁਸੀਂ ਜੇ 6 ਤੋਂ ਲੈ ਕੇ 7 ਵਜੇ ਦੇ ਵਿੱਚ ਵਿੱਚ ਡਿਨਰ ਕਰ ਲਿਆ ਕਰੋ। 6 ਤੋਂ 7 ਵਜੇ ਦੇ ਵਿੱਚ ਵਿੱਚ ਤੁਸੀਂ ਜਿਹੜਾ ਡਿਨਰ ਆ ਉਹ ਕਰ ਲਿਆ ਕਰੋ। ਇਹਦੇ ਨਾਲ ਕਰਨ ਨਾਲ ਕੀ ਆ, ਇੱਕ ਤਾਂ ਜਿਹੜਾ ਦਿਨ ਛੋਟਾ ਸੀਗਾ, ਤੁਹਾਡੇ ਕੋਲ ਸਿਰਫ 5 ਤੋਂ 6 ਘੰਟੇ ਜਾਂ ਵੱਧ ਤੋਂ ਵੱਧ 7 ਜਾਂ 8 ਘੰਟੇ ਬਚੇ ਤੁਹਾਡੇ ਕੋਲ, ਯਾਨੀ ਕਿ 8 ਘੰਟੇ ਹੀ ਬਚੇ, 7-8 ਘੰਟੇ। ਤੁਸੀਂ 7-8 ਘੰਟੇ ਦੇ ਵਿੱਚ ਖਾਣਾ ਵਾ। ਐਂ ਤਾਂ ਹੈ ਨਹੀਂ ਵੀ ਤੁਸੀਂ ਘੰਟੇ ਘੰਟੇ ਬਾਅਦ ਖਾਈ ਜਾਓਗੇ, ਨਹੀਂ। ਤੁਸੀਂ ਯਾਨੀ ਕਿ ਟੋਟਲ ਮੇਰੇ ਖਿਆਲ 'ਚ 4 ਕੁ ਮੀਲ ਮਸਾਂ ਲਓਗੇ ਦਿਨ ਦੇ ਵਿੱਚ, ਹਨਾ। ਜਿਵੇਂ ਬ੍ਰੇਕਫਾਸਟ ਲਾ ਲਓ, ਲੰਚ ਲਾ ਲਓ, ਡਿਨਰ ਲਾ ਲਓ, ਤਿੰਨ ਚੀਜ਼ਾਂ ਰਹੇਗੀ, ਵਿੱਚ ਨੂੰ ਇੱਕ ਅੱਧੀ ਮੀਲ ਹੋਰ ਖਾ ਲਓਗੇ ਤੁਸੀਂ, 4 ਕੁ ਮੀਲ ਤੁਸੀਂ ਲਵੋਗੇ। ਯਾਨੀ ਕਿ ਤੁਸੀਂ ਕੈਲਰੀਜ਼ ਬਹੁਤ ਘੱਟ ਖਾਓਗੇ, ਯਾਨੀ ਕਿ ਤੁਸੀਂ 2000 ਤੋਂ ਵੀ ਘੱਟ ਕੈਲਰੀਜ਼ ਖਾਓਗੇ। ਤੁਸੀਂ 2000 ਤੋਂ ਵੀ ਘੱਟ ਕੈਲਰੀਜ਼ ਖਾਓਗੇ। ਤੁਸੀਂ ਜੇ ਖਾਓਗੇ ਵੀ 16-1700 ਤੁਸੀਂ ਕੈਲਰੀਜ਼ ਖਾ ਰਹੇ ਹੋ ਦਿਨ ਦੀ। ਜੇ ਤੁਸੀਂ 16-1700 ਕੈਲਰੀਜ਼ ਤੁਸੀਂ ਖਾ ਰਹੇ ਹੋ ਤਾਂ ਤੁਹਾਡਾ ਭਾਰ ਆਟੋਮੈਟਿਕਲੀ ਬਹੁਤ ਤੇਜ਼ੀ ਨਾਲ ਘਟਣਾ ਸ਼ੁਰੂ ਹੋਏਗਾ। ਸੋ ਇਸ ਕਰਕੇ ਆ ਤੁਹਾਡੇ ਕੋਲ ਮੌਕਾ ਵਾ, ਆਹ ਸੀਜ਼ਨ ਆ ਤੁਹਾਡੇ ਕੋਲ, ਆ 2-3 ਮਹੀਨੇ ਆ ਤੁਹਾਡੇ ਕੋਲ, ਦਸੰਬਰ, ਜਨਵਰੀ, ਫਰਵਰੀ। ਇੱਕ ਮੈਂ ਤੁਹਾਨੂੰ ਹੋਰ ਚੀਜ਼ ਦੱਸਦਾ, ਇਸ ਮਹੀਨੇ ਦੇ ਵਿੱਚ ਫਾਇਦਾ ਕੀ ਆ ਤੁਹਾਨੂੰ ਭਾਰ ਘਟਾਉਣ ਦਾ। ਸਭ ਤੋਂ ਵੱਡਾ ਬੈਨੀਫਿਟ ਇਹਦੇ ਵਿੱਚ ਇਹ ਆ, ਦਿਨ ਛੋਟੇ ਹੋਣ ਕਰਕੇ ਤੁਹਾਨੂੰ ਭੁੱਖ ਆ ਜਿਹੜੀ ਤੁਹਾਨੂੰ ਬਹੁਤ ਘੱਟ ਲੱਗੇਗੀ।
ਦਿਨ ਛੋਟੇ ਹੋਣ ਕਰਕੇ ਤੁਹਾਨੂੰ ਭੁੱਖ ਬਹੁਤ ਘੱਟ ਲੱਗੇਗੀ, ਠੀਕ ਹੈ ਜੀ। ਇੱਕ ਤੁਹਾਡਾ ਮਤਲਬ ਵੀ ਕੋਈ ਵੀ ਮਤਲਬ ਵੀ ਇਹੋ ਜਿਹੀ ਗੰਦਮੰਦ ਚੀਜ਼ ਖਾਣ ਨੂੰ ਜੀਅ ਨਹੀਂ ਕਰੂਗਾ ਵੀ ਯਾਰ ਆਹ ਚੀਜ਼ ਖਾ ਲਈਏ ਜਾਂ ਉਹ ਖਾ ਲਈਏ, ਕੁਛ ਵੀ ਖਾਣ ਨੂੰ ਜੀਅ ਨਹੀਂ ਕਰੂਗਾ। ਕਿਉਂਕਿ ਜਦੋਂ ਤੁਸੀਂ ਬ੍ਰੇਕਫਾਸਟ ਕਰ ਲਿਆ, ਬ੍ਰੇਕਫਾਸਟ ਤੁਸੀਂ ਕਰ ਲਿਆ, ਬ੍ਰੇਕਫਾਸਟ ਤੁਸੀਂ ਉਹ ਕੀਤਾ ਜਿਹੜਾ ਮੈਂ ਤੁਹਾਨੂੰ ਦੱਸਿਆ ਵਾ। ਤੁਸੀਂ ਮੇਰੇ ਬਲੌਗ ਵੀ ਦੇਖਦੇ ਹੋਵੋਗੇ, ਮੇਰੀ ਵੀਡੀਓ ਵੀ ਦੇਖਦੇ ਹੋ, ਤੁਸੀਂ ਉਹਦੇ ਵਿੱਚ ਤੁਸੀਂ ਬ੍ਰੇਕਫਾਸਟ ਕਰ ਲਓਗੇ। ਜਦੋਂ ਤੁਸੀਂ ਉਹ ਜਿਹੜਾ ਮੈਂ ਤੁਹਾਨੂੰ ਦੱਸਦਾ ਵਾਂ, ਤੁਸੀਂ ਉਹ ਬ੍ਰੇਕਫਾਸਟ ਕਰ ਲਓਗੇ, ਉਹਦੇ ਨਾਲ ਤੁਹਾਡਾ ਢਿੱਡ ਪੂਰਾ ਫੁੱਲ ਹੋ ਜਾਏਗਾ, ਤੁਹਾਡਾ ਹੋਰ ਕਿਸੇ ਵੀ ਚੀਜ਼ ਵੱਲ ਦੇਖਣ ਨੂੰ ਜੀਅ ਨਹੀਂ ਕਰੇਗਾ, ਨਾ ਖਾਣ ਨੂੰ ਜੀਅ ਕਰੇਗਾ। ਤੁਹਾਡੇ 3 ਤੋਂ 4 ਘੰਟੇ ਨੋਰਮਲੀ ਨਿਕਲ ਜਾਣਗੇ। ਫਿਰ ਉਸ ਤੋਂ ਬਾਅਦ ਫਿਰ ਮੈਂ ਜੋ ਅਗਲੀ ਮੀਲ ਦੱਸਦਾ, ਤੁਸੀਂ ਉਹ ਖਾ ਲੈਣੇ ਆ। ਕਿਉਂਕਿ ਜੋ ਵੀ ਮੈਂ ਤੁਹਾਨੂੰ ਮੀਲ ਦੱਸਦਾ ਵਾਂ ਨਾ, ਉਹ ਮੀਲ ਦੇ ਵਿੱਚ ਬਹੁਤ ਹੀ ਘੱਟ ਕੈਲਰੀਜ਼ ਆ, ਬਹੁਤ ਘੱਟ ਕੈਲਰੀਜ਼ ਆ ਉਹਦੇ ਵਿੱਚ, ਕਾਰਬੋਹਾਈਡਰੇਟ ਬਹੁਤ ਘੱਟ ਆ, ਫੈਟ ਬਹੁਤ ਘੱਟ ਆ ਉਹਦੇ ਵਿੱਚ, ਸਿਰਫ ਪ੍ਰੋਟੀਨ ਹੀ ਆ। ਜੋ ਵੀ ਮੈਂ ਵਲੋਗ ਪਾਉਂਦਾ, ਤੁਸੀਂ ਮੇਰੇ ਵਲੋਗ ਦੇਖਦੇ ਹੋਣੇ ਨਾ, ਜਿਹੜੇ ਮੇਰੇ ਭੈਣ ਭਰਾ ਮੇਰੇ ਡੇਲੀ ਵਲੋਗ ਦੇਖਦੇ ਨੇ ਹਨਾ, ਵੀ ਮੇਰੇ ਦਿਨ ਦੀ ਸ਼ੁਰੂਆਤ ਕਿਵੇਂ ਹੁੰਦੀ ਆ ਤੇ ਐਂਡ ਜਿਹੜਾ ਮੇਰਾ ਦਿਨ ਦਾ ਖਤਮ ਮੈਂ ਕਿਵੇਂ ਕਰਦਾ ਵਾਂ, ਕੀ ਮੈਂ ਆਪਣੇ ਪੂਰੇ ਦਿਨ ਦੇ ਵਿੱਚ ਵਰਕਆਊਟ ਕਰਦਾ ਵਾਂ, ਕੀ ਮੈਂ ਦਿਨ ਦੇ ਵਿੱਚ ਖਾਣਾ ਪੀਣਾ, ਉਹ ਪੂਰੀ ਜਾਣਕਾਰੀ ਮੈਂ ਤੁਹਾਨੂੰ ਦਿੰਦਾ ਰਹਿੰਦਾ ਵਾਂ। ਤੁਸੀਂ ਜੇ ਉਸ ਹਿਸਾਬ ਨਾਲ ਚੱਲੋਗੇ ਨਾ, ਤੁਹਾਡਾ ਭਾਰ ਮੈਂ ਕਹਿੰਦਾ 60 ਦਿਨ ਦੇ ਵਿੱਚ 10 ਤੋਂ 15 ਕਿੱਲੋ ਆਰਾਮ ਨਾਲ ਘਟ ਜੂਗਾ। ਕਿਉਂਕਿ ਆਹ ਫਾਇਦਾ ਵਾ ਤੁਹਾਡੇ ਕੋਲ, ਇਹਦਾ ਫਾਇਦਾ ਚੱਕ ਲਓ। ਦਸੰਬਰ, ਜਨਵਰੀ, ਫਰਵਰੀ ਮਹੀਨੇ ਦਾ ਬੈਨੀਫਿਟ ਚੱਕ ਲਓ ਤੁਸੀਂ, ਇਹਦੇ ਵਿੱਚ ਤੁਹਾਡਾ ਭਾਰ ਜ਼ਿਆਦਾ ਘਟਦਾ ਹੁੰਦਾ। ਲੋਕੀ ਕਹਿੰਦੇ ਆ ਵੀ ਸਰਦੀਆਂ ਦੇ ਵਿੱਚ ਭਾਰ ਨਹੀਂ ਜ਼ਿਆਦਾ ਘਟਦਾ ਹੈਗਾ, ਗਰਮੀਆਂ ਦੇ ਵਿੱਚ ਭਾਰ ਜ਼ਿਆਦਾ ਘਟਦਾ ਕਿਉਂਕਿ ਉਹਦੇ ਵਿੱਚ ਪਸੀਨਾ ਜ਼ਿਆਦਾ ਆ ਜਾਂਦਾ। ਨਹੀਂ, ਇਹ ਗਲਤ ਗੱਲ ਆ। ਪਸੀਨਾ ਆਉਣਾ, ਪਸੀਨੇ ਦੇ ਆਉਣ ਨਾਲ ਸਾਡਾ ਕੋਈ ਵੀ ਲਿੰਕ ਨਹੀਂ ਹੈਗਾ। ਪਸੀਨਾ ਸਾਡਾ ਭਾਰ ਨਹੀਂ ਘਟਾਉਂਦਾ। ਇਹ ਗੱਲ ਆਪਣੇ ਦਿਮਾਗ 'ਚੋਂ ਕੱਢ ਦਿਓ, ਜਿਹੜਾ ਪਸੀਨਾ ਵਾ ਸਾਡਾ ਭਾਰ ਨਹੀਂ ਘਟਾਉਂਦਾ। ਜਦੋਂ ਸਾਡੀ ਬੋਡੀ 'ਚੋਂ ਪਸੀਨਾ ਆਉਂਦਾ ਵਾ, ਉਹ ਸਾਡੀ ਬੋਡੀ ਦੇ ਵਿੱਚੋਂ ਮਤਲਬ ਵੀ ਫਾਲਤੂ ਜਿਹੜਾ ਪਾਣੀ ਹੁੰਦਾ ਉਹ ਪਸੀਨੇ ਦੇ ਰਾਹੀਂ ਬਾਹਰ ਆ ਜਾਂਦਾ ਵਾ, ਜਾਂ ਫਿਰ ਮਤਲਬ ਵੀ ਫਾਲਤੂ ਜਿਹੜਾ ਗੰਦ ਮੰਦ ਸਾਡੀ ਬੋਡੀ ਦੇ ਵਿੱਚ ਜਮ੍ਹਾਂ ਹੋਇਆ ਹੁੰਦਾ ਉਹ ਪਸੀਨੇ ਰਾਹੀਂ ਬਾਹਰ ਆ ਜਾਂਦਾ ਵਾ। ਆਪਣਾ ਮੇਨ ਫੋਕਸ ਆ ਵੀ ਆਪਾਂ ਕੈਲਰੀਜ਼ ਜ਼ਿਆਦਾ ਤੋਂ ਜ਼ਿਆਦਾ ਆਪਾਂ ਬਰਨ ਕਰਨੀਆਂ ਨੇ ਤੇ ਕੈਲਰੀਜ਼ ਆਪਾਂ ਘੱਟ ਤੋਂ ਘੱਟ ਖਾਣੀਆਂ ਨੇ, ਬਸ ਇਹਦਾ ਇਹੀ ਮੇਨ ਮਕਸਦ ਆ। ਦਸੰਬਰ, ਜਨਵਰੀ, ਫਰਵਰੀ, ਇਹਦੇ ਵਿੱਚ ਦਿਨ ਛੋਟੇ ਹੁੰਦੇ ਆ ਤੇ ਤੁਹਾਡੇ ਕੋਲ ਟਾਈਮ ਬਹੁਤ ਘੱਟ ਆ। ਤੁਸੀਂ ਸਿਰਫ 4 ਤੋਂ 5 ਮੀਲ ਹੀ ਲੈ ਸਕੋਗੇ ਤੇ ਉਹ ਵੀ ਤੁਸੀਂ ਬਹੁਤ ਘੱਟ ਕੈਲਰੀਜ਼ ਦੇ ਵਿੱਚ ਖਾਓਗੇ ਤੇ ਤੁਹਾਡਾ ਗੰਦਮੰਦ ਖਾਣ ਨੂੰ ਜੀਅ ਨਹੀਂ ਕਰਨਾ ਹੈਗਾ। ਜੋ ਵੀ ਮੈਂ ਤੁਹਾਨੂੰ ਡਾਈਟ ਦੱਸਦਾ ਵਾਂ ਨਾ, ਉਹ ਡਾਈਟ ਨੂੰ ਫੋਲੋ ਕਰੋ। ਕਿਉਂਕਿ ਜਦੋਂ ਮੰਨ ਕੇ ਚੱਲੋ ਜੇ ਮਾਰਚ ਮਹੀਨਾ ਵੀ ਆ ਗਿਆ, ਆਪਾਂ ਮੰਨ ਕੇ ਚੱਲਦੇ ਹਾਂ ਜੇ ਮਾਰਚ ਮਹੀਨਾ ਵੀ ਆ ਗਿਆ ਨਾ, ਜੇ ਮਾਰਚ ਮਹੀਨਾ ਆ ਗਿਆ, ਉਹਦੇ ਵਿੱਚ ਦਿਨ ਵੱਡੇ ਹੋ ਜਾਣੇ ਆ ਤੇ ਤੁਹਾਨੂੰ ਉਹਦੇ ਨਾਲ ਕੀ ਆ, ਉਹਦੇ ਨਾਲ ਜਦੋਂ ਦਿਨ ਵੱਡੇ ਹੋ ਗਏ ਤੁਹਾਨੂੰ ਭੁੱਖ ਵੀ ਜ਼ਿਆਦਾ ਲੱਗਣੀ ਸ਼ੁਰੂ ਹੋਊਗੀ। ਤੇ ਤੁਸੀਂ ਜਦੋਂ ਕਿਤੇ ਬਾਹਰ ਜਾਓਗੇ ਜਾਂ ਕਿਤੇ ਵੀ ਜਾਓਗੇ, ਪਾਰਟੀ ਦੇ ਵਿੱਚ ਜਾਓਗੇ ਜਾਂ ਕਿਤੇ ਤੁਸੀਂ ਜੋਬ ਕਰਦੇ ਹੋ, ਤੁਹਾਨੂੰ ਭੁੱਖ ਵੱਧ ਲੱਗੂਗੀ, ਤੁਸੀਂ ਗੰਦਮੰਦ ਖਾਣਾ ਸ਼ੁਰੂ ਕਰ ਦੇਣਾ। ਤੁਹਾਡੇ ਕੋਲ ਹੋਰ ਕੋਈ ਸੋਰਸ ਤਾਂ ਹੋਣਾ ਨਹੀਂ ਖਾਣ ਦਾ। ਤੁਸੀਂ ਜਦੋਂ ਗੰਦਮੰਦ ਖਾਓਗੇ ਤਾਂ ਤੁਹਾਡੀ ਜਿਹੜੀ ਕੈਲਰੀਜ਼ ਆ, ਤੁਹਾਡੀ 2000 ਤੋਂ ਜ਼ਿਆਦਾ ਕੈਲਰੀਜ਼ ਤੁਸੀਂ ਖਾਣੀ ਸ਼ੁਰੂ ਕਰ ਦੇਣੀ ਤੇ ਤੁਹਾਡਾ ਜਿਹੜਾ ਭਾਰ ਆ ਵਧਣਾ ਸ਼ੁਰੂ ਹੋ ਜਾਣਾ। ਹੁਣ ਤੁਸੀਂ ਕਹਿੰਦੇ ਹੋਵੋਗੇ ਕਿ ਵੀਰ ਜੀ ਮੰਨ ਲਓ ਅਸੀਂ ਦਸੰਬਰ, ਜਨਵਰੀ, ਫਰਵਰੀ ਦੇ ਵਿੱਚ ਅਸੀਂ ਭਾਰ ਘਟਾ ਲਿਆ, ਘੱਟ ਖਾਵਾਂਗੇ, ਮੰਨ ਲਓ ਮੇਰੀ ਗੱਲ ਤੁਸੀਂ ਮੰਨ ਲਈ। ਫਿਰ ਤੁਸੀਂ ਕਹੋਗੇ ਵੀ ਮਾਰਚ ਦੇ ਵਿੱਚ ਸਾਡਾ ਫਿਰ ਦਿਨ ਵੱਡੇ ਹੋ ਜਾਣਗੇ, ਅਸੀਂ ਫਿਰ ਜ਼ਿਆਦਾ ਖਾਣਾ ਸ਼ੁਰੂ ਕਰਦੇ, ਸਾਡਾ ਭਾਰ ਫਿਰ ਵੱਧ ਜਾਊਗਾ। ਨਹੀਂ, ਇੱਦਾਂ ਨਹੀਂ ਹੋਊਗਾ। ਕਿਉਂ ਨਹੀਂ ਹੋਊਗਾ? ਦੇਖੋ, ਕਿਉਂਕਿ ਜਦੋਂ ਤੁਸੀਂ ਹੁਣ ਆਹ ਚੀਜ਼ ਸ਼ੁਰੂ ਕਰ ਦੋਗੇ ਦਸੰਬਰ ਜਨਵਰੀ ਦੇ ਵਿੱਚ ਘੱਟ ਖਾਣ ਦੀ, ਤੁਹਾਡੀ ਬੋਡੀ ਨੂੰ ਆਦਤ ਪੈ ਜੂਗੀ, ਤੁਹਾਡੀ ਬੋਡੀ ਨੂੰ ਆਦਤ ਪੈ ਜੂਗੀ, ਤੁਸੀਂ ਉਨਾ ਕੁ ਹੀ ਖਾਓਗੇ ਜਿੰਨਾ ਤੁਸੀਂ ਹੁਣ 2-3 ਮਹੀਨਿਆਂ ਦੇ ਵਿੱਚ ਖਾਓਗੇ। ਜਦੋਂ ਤੁਸੀਂ ਕਿਸੇ ਦਿਨ ਵੱਧ ਖਾ ਲਓਗੇ ਨਾ, ਤੁਹਾਡੀ ਬੋਡੀ ਨੂੰ ਹੋਰ ਹੀ ਤਰ੍ਹਾਂ ਦਾ ਫੀਲ ਹੋਣ ਲੱਗ ਜਾਣਾ, ਤੁਹਾਨੂੰ ਵੋਮਟਿੰਗ ਆਉਣੀ ਸ਼ੁਰੂ ਹੋ ਜਾਣੀ ਹੈ, ਤੁਸੀਂ ਯਾਨੀ ਕਿ ਤੁਹਾਡਾ ਦਿਲ ਕਰਨਾ ਹੀ ਨਹੀਂ ਹੈਗਾ, 1% ਵੀ ਤੁਹਾਡਾ ਦਿਲ ਨਹੀਂ ਕਰੇਗਾ ਵੀ ਮੈਂ ਫਾਲਤੂ ਚੀਜ਼ ਖਾਵਾਂ। ਤੁਹਾਡੀ ਬੋਡੀ ਨੂੰ ਪਤਾ ਲੱਗ ਜਾਏਗਾ, ਕਿਉਂਕਿ ਇਹ ਸਾਰੀ ਗੇਮ ਆ ਨਾ ਸਾਰੀ ਜ਼ਿਆਦਾ ਖਾਣ ਦੀ ਘੱਟ ਖਾਣ ਦੀ, ਇਹ ਸਾਡੇ ਦਿਮਾਗ ਦੀ ਗੇਮ ਆ ਸਾਰੀ। ਸੋ ਉਹ ਇੰਡੀਕੇਟਰ ਤੁਹਾਡੇ ਦਿਮਾਗ ਨੂੰ ਚੱਲ ਜਾਣਾ ਵੀ ਇਹ ਬੰਦਾ 2-3 ਮਹੀਨੇ ਤੋਂ ਉਨੀ ਕੁ ਹੀ ਚੀਜ਼ ਖਾ ਰਿਹਾ ਵਾ, ਤੁਹਾਡੀ ਬੋਡੀ ਨੇ ਉਸੇ ਨਾਲ ਹੀ ਗੁਜ਼ਾਰਾ ਕਰਨਾ ਵਾ। ਜਦੋਂ ਤੁਸੀਂ ਬੋਡੀ ਤੇ ਵੱਧ ਚੀਜ਼ ਪਾ ਦੋਗੇ, ਹਨਾ, ਵੱਧ ਯਾਨੀ ਕਿ ਤੁਸੀਂ ਰਾਸ਼ਨ ਪਾਣੀ ਅੰਦਰ ਬੋਡੀ 'ਚ ਸੁੱਟ ਲਿਆ, ਤੁਹਾਡੀ ਬੋਡੀ ਨੇ ਉਹੀ ਉਲਝਣ 'ਚ ਪੈ ਜਾਣਾ ਵੀ ਪਤਾ ਨਹੀਂ ਕੀ ਕੁਛ ਆ ਗਿਆ। ਤੁਹਾਡੀ ਬੋਡੀ ਨੇ ਉਹ ਬਾਹਰ ਆਟੋਮੈਟਿਕ ਸੁੱਟ ਦੇਣਾ ਵਾ, ਕਿਉਂਕਿ ਉਹਨੇ ਰੱਖਣਾ ਨਹੀਂ, ਕਿਉਂਕਿ ਉਹਨੂੰ 2-3 ਮਹੀਨੇ ਦੀ ਆਦਤ ਪੈ ਗਈ ਨਾ ਉਨੇ ਕੁ ਚੀਜ਼ ਖਾਣ ਦੀ। ਸੋ ਇਹ ਗੱਲ ਆ ਵੀ ਜੇ ਤੁਸੀਂ ਹੁਣ ਇਹ ਆਦਤ ਪਾ ਲਓਗੇ ਇੰਨੇ ਕੁ ਖਾਣ ਦੀ, ਇਹ ਤੁਹਾਡੀ ਫਿਰ ਸਾਰਾ ਸਾਲ ਹੀ ਚੱਲਦੀ ਰਹੂਗੀ। ਤੇ ਇਹਦੇ ਵਿੱਚ ਇੱਕ ਹੋਰ ਵੱਡਾ ਫਾਇਦਾ ਵਾ ਤੁਹਾਨੂੰ, ਉਹਦੇ ਵਿੱਚ ਕੀ ਫਾਇਦਾ ਵਾ? ਇਹਦੇ ਵਿੱਚ ਦਿਨ ਛੋਟੇ ਹੁੰਦੇ ਆ, ਦਿਨ ਛੋਟੇ ਹੁੰਦੇ ਆ ਤੇ ਜਿਹੜੀ ਰਾਤ ਆ, ਰਾਤ ਵੱਡੀ ਹੁੰਦੀ ਆ, ਰਾਤ ਵੱਡੀ ਹੁੰਦੀ ਆ। ਇਹਦੇ ਵਿੱਚ ਕੀ ਆ, ਦਿਨ ਦੇ ਵਿੱਚ ਤੁਸੀਂ ਘੱਟ ਕੈਲਰੀਜ਼ ਖਾਓਗੇ, ਰਾਤ ਨੂੰ ਜਦੋਂ ਤੁਸੀਂ ਸੋਵੋਗੇ, ਸੌਣ ਨਾਲ weight ਜ਼ਿਆਦਾ ਘਟੂਗਾ। ਕਿਉਂ? ਕਿਉਂਕਿ ਜਦੋਂ ਤੁਸੀਂ ਕੈਲਰੀਜ਼ ਘੱਟ ਖਾਧੀ, ਵਰਕਆਊਟ ਵੀ ਤੁਸੀਂ ਕੀਤਾ ਵਾ, ਜਦੋਂ ਤੁਸੀਂ ਰੈਸਟ ਕਰੋਗੇ, ਸੋਵੋਗੇ, ਤੁਹਾਡੀ ਜਿਹੜੀ ਕੈਲਰੀਜ਼ ਆ ਉਹ ਜ਼ਿਆਦਾ ਬਰਨ ਹੋਣੀ ਸ਼ੁਰੂ ਹੋ ਜੂਗੀ। ਰਾਤ ਨੂੰ ਸੁੱਤੇ ਹੋਏ ਤੁਹਾਡਾ weight automatic ਹੀ ਜ਼ਿਆਦਾ ਘਟੂਗਾ। ਜ਼ਿਆਦਾ weight ਜਦੋਂ ਤੁਸੀਂ ਰੈਸਟ ਕਰਦੇ ਹੋ ਨਾ, ਉਦੋਂ ਬੋਡੀ weight ਤੁਹਾਡਾ ਘਟਦਾ, ਕਿਉਂਕਿ ਜਿਹੜੇ ਸਾਡੀ ਬੋਡੀ ਆ ਉਹ ਪ੍ਰੋਸੈਸ ਉਦੋਂ ਕਰਦੀ ਆ ਬੋਡੀ weight ਘਟਾਉਣ ਦਾ। ਜੇ ਅਸੀਂ ਕਹਿ ਦਈਏ ਅਸੀਂ ਸਾਰਾ ਦਿਨ ਵਰਕਆਊਟ ਕਰੀ ਜਾਈਏ, ਵਰਕਆਊਟ ਕਰੀ ਜਾਈਏ, ਨਹੀਂ, ਉਹਦੇ ਨਾਲ ਕੀ ਕਿ ਜਿਹੜਾ ਸਾਡਾ ਮਸਲ ਆ ਓਵਰ ਟ੍ਰੇਨਡ ਹੋ ਜਾਂਦਾ, ਸਾਡਾ ਮਸਲ ਟੁੱਟਣ ਲੱਗ ਜਾਂਦਾ, ਭਾਰ ਨਹੀਂ ਉਹਦੇ ਨਾਲ ਘਟਦਾ ਹੈਗਾ। ਸੋ ਇਸ ਕਰਕੇ ਜਦੋਂ ਤੁਸੀਂ ਰਾਤ ਨੂੰ ਰੈਸਟ ਕਰੋਗੇ, ਸੋਵੋਗੇ ਤੁਸੀਂ, ਤੇ ਤੁਹਾਡਾ ਭਾਰ ਵੀ ਘਟੇਗਾ ਤੇ ਤੁਹਾਡੇ ਕੋਲੋਂ ਰੈਸਟ ਕਰਨ ਦਾ ਟਾਈਮ ਆ ਜਿਹੜਾ ਉਹ ਜ਼ਿਆਦਾ ਨਿਕਲੇਗਾ, ਹਨਾ। ਰਾਤ ਵੱਡੀ ਹੋਣ ਕਰਕੇ ਤੁਸੀਂ ਖਾਣਾ ਹੈ ਨਹੀਂ, ਜਦੋਂ ਤੁਸੀਂ ਇੱਕ ਵਾਰੀ ਸੌ ਗਏ ਤੁਸੀਂ ਉੱਠਣਾ ਹੈ ਨਹੀਂ, ਨਾ ਤੁਹਾਨੂੰ ਭੁੱਖ ਲੱਗਣੀ ਹੈਗੀ। ਜਦੋਂ ਤੁਸੀਂ ਉੱਠੋਗੇ ਵੀ ਤਾਂ ਜਦੋਂ ਉੱਠਣ ਸਾਰ 2-3 ਘੰਟੇ ਬਾਅਦ ਹੀ ਖਾਓਗੇ। ਮੰਨ ਕੇ ਚੱਲੋ ਤੁਸੀਂ 6 ਵਜੇ ਉੱਠੇ, ਸਵੇਰੇ 6 ਵਜੇ ਉੱਠੇ, ਤਾਂ ਤੁਸੀਂ ਖਾਓਗੇ ਕਿੰਨੇ ਵਜੇ? 9-10 ਵਜੇ ਤੋਂ ਪਹਿਲਾਂ ਤੁਸੀਂ ਬ੍ਰੇਕਫਾਸਟ ਆ ਜਿਹੜਾ ਨਹੀਂ ਕਰੋਗੇ। ਵਰਕਆਊਟ ਵੀ ਤਾਂ ਤੁਸੀਂ ਕਰੋਗੇ ਨਾ ਸਰਦੀਆਂ ਦੇ ਵਿੱਚ, ਤੇ ਸਰਦੀਆਂ ਦੇ ਵਿੱਚ ਜਦੋਂ ਤੁਸੀਂ ਵਰਕਆਊਟ ਕਰੋਗੇ ਉਹਦੇ ਨਾਲ ਜ਼ਿਆਦਾ weight ਘਟੇਗਾ। ਸੋ ਤੁਹਾਡੇ ਕੋਲ ਨਾ ਹੁਣ 3 ਮਹੀਨੇ ਆ, ਦਸੰਬਰ, ਜਨਵਰੀ, ਫਰਵਰੀ। ਜੇ ਤੁਸੀਂ ਇਹਦਾ ਹੁਣ ਫਾਇਦਾ ਚੱਕ ਲਓਗੇ ਨਾ, ਤੁਹਾਨੂੰ ਬਹੁਤ ਹੀ ਜ਼ਿਆਦਾ ਬੈਨੀਫਿਟ ਹੋਊਗਾ ਆਉਣ ਵਾਲੇ ਸਮੇਂ ਦੇ ਵਿੱਚ, ਤੁਹਾਡਾ ਭਾਰ ਘਟ ਜਾਏਗਾ। ਹੁਣ ਸਰਦੀਆਂ ਦੇ ਵਿੱਚ ਬਹੁਤ ਜ਼ਿਆਦਾ ਭਾਰ ਘਟਦਾ ਵਾ, ਮੈਂ ਕਹਿੰਦਾ ਗਰਮੀਆਂ 'ਚ ਉਨਾ ਭਾਰ ਨਹੀਂ ਘਟਦਾ ਜਿੰਨਾ ਸਰਦੀਆਂ ਦੇ ਵਿੱਚ ਘਟਦਾ, ਕਿਉਂਕਿ ਇੱਕ ਤਾਂ ਇਹਦੇ ਵਿੱਚ ਧਿਆ ਘੱਟ ਲੱਗਦੀ ਹੈ ਸਾਨੂੰ, ਤੇ ਇੱਕ ਸਾਨੂੰ ਮਤਲਬ ਖਾਣ ਨੂੰ ਜ਼ਿਆਦਾ ਦਿਲ ਆ ਜਿਹੜਾ ਨਹੀਂ ਕਰਦਾ ਹੈਗਾ। ਗਰਮੀਆਂ ਦੇ ਵਿੱਚ ਤੁਹਾਨੂੰ ਮਤਲਬ ਵੀ ਗੰਦਮੰਦ ਖਾਣ ਨੂੰ ਵੀ ਜੀਅ ਕਰਦਾ, ਗੰਦਮੰਦ ਪੀਣ ਨੂੰ ਵੀ ਜੀਅ ਕਰਦਾ। ਜਿਵੇਂ ਕਿ ਮੰਨ ਕੇ ਚੱਲੋ ਤੁਸੀਂ ਗਰਮੀ ਹੋਊਗੀ, ਤੁਸੀਂ ਕਹਿਣਾ ਵੀ ਯਾਰ ਸਾਨੂੰ ਨਿੰਬੂ ਪਾਣੀ ਪਿਆ ਦੇ। ਨਿੰਬੂ ਪਾਣੀ ਜਦੋਂ ਪੀਓਗੇ ਤੁਸੀਂ ਉਹਦੇ ਵਿੱਚ ਮਿੱਠਾ ਵੀ ਪਾਉਂਗੇ, ਕੋਲਡ ਡਰਿੰਕ ਵੀ ਤੁਹਾਡਾ ਪੀਣ ਨੂੰ ਜੀਅ ਕਰੂਗਾ, ਹਨਾ, ਹੋਰ ਕੁਛ ਵੀ ਮਤਲਬ ਵੀ ਇੱਦਾਂ ਦੀ ਕੋਈ ਲਟਰ ਪਟਰ ਚੀਜ਼ਾਂ ਤੁਹਾਡਾ ਪੀਣ ਨੂੰ ਜੀਅ ਕਰੂਗਾ। ਸਿਆਲਾਂ ਦੇ ਵਿੱਚ ਉਹ ਚੀਜ਼ ਨਹੀਂ ਕਰਦੀ ਹੈਗੀ, ਨਾ ਤੁਹਾਡਾ ਕੋਲਡ ਡਰਿੰਕ ਪੀਣ ਨੂੰ ਜੀਅ ਕਰਨਾ ਹੈਗਾ, ਨਾ ਕੋਈ ਹੋਰ ਕੋਈ ਮਤਲਬ ਨਿੰਬੂ ਪਾਣੀ ਪੀਣ ਨੂੰ ਜੀਅ ਕਰਨਾ, ਕੋਈ ਜਾਣੀ ਕੋਈ ਵੀ ਚੀਜ਼ ਅਸੀਂ ਖਾਣ ਨੂੰ ਜੀਅ ਨਹੀਂ ਕਰਨਾ ਹੈਗਾ। ਯਾਨੀ ਕਿ ਤੁਸੀਂ ਘੱਟ ਕੈਲਰੀਜ਼ ਤੁਸੀਂ ਲਓਗੇ ਦਸੰਬਰ, ਜਨਵਰੀ, ਫਰਵਰੀ ਦੇ ਮਹੀਨੇ। ਜੇ ਤੁਸੀਂ ਅੱਜ ਤੋਂ ਹੀ ਤੁਸੀਂ ਜਿਹੜਾ ਮੈਂ ਡਾਈਟ ਚਾਰਟ ਤੁਹਾਨੂੰ ਬਣਾ ਕੇ ਦਿੱਤਾ ਹੋਇਆ, ਤੁਸੀਂ ਆਹ ਡਾਈਟ ਨੂੰ ਫੋਲੋ ਕਰੋ, ਤੁਸੀਂ ਮੇਰੀ ਕਿਸੇ ਵੀ ਇੱਕ ਡਾਈਟ ਨੂੰ ਤੁਸੀਂ ਫੋਲੋ ਕਰ ਲਿਆ ਤੇ ਤੁਸੀਂ ਉਹਦੇ ਤੇ ਚੱਲਦੇ ਰਹੋ, ਮੈਂ ਕਹਿੰਦਾ ਤੁਸੀਂ ਦੇਖਿਓ ਅੱਜ ਫਰਵਰੀ ਤੱਕ, ਫਰਵਰੀ ਵੀ ਬਹੁਤ ਦੂਰ ਆ, ਜਨਵਰੀ ਤੱਕ ਤੁਸੀਂ ਘੱਟੋ ਘੱਟ 10 ਤੋਂ ਤੁਸੀਂ 15 ਕਿੱਲੋ ਭਾਰ ਤੁਸੀਂ ਬੜੇ ਆਰਾਮ ਨਾਲ ਤੁਸੀਂ ਘਟਾ ਲਓਗੇ। ਬਸ ਵਰਕਆਊਟ ਵੀ ਕਰਿਆ ਕਰੋ, ਜਿੰਨਾ ਤੁਸੀਂ ਵਰਕਆਊਟ ਕਰੋਗੇ ਤੁਹਾਡਾ ਭਾਰ ਦੁੱਗਣਾ ਤਿੱਗਣਾ ਘਟਣਾ ਸ਼ੁਰੂ ਹੋਏਗਾ। ਸੋ ਇਹ ਮੈਥਡ ਆ, ਤੁਸੀਂ ਜੇ ਅਗਰ ਆਪਣਾ ਭਾਰ ਘਟਾਉਣਾ ਚਾਹੁੰਦੇ ਹੋ ਤਾਂ ਤੁਸੀਂ ਜੋ ਵੀ ਮੈਂ ਤੁਹਾਨੂੰ ਵਰਕਆਊਟ ਦੱਸਦਾ ਤੁਸੀਂ ਉਹ ਵਰਕਆਊਟ ਕਰੋ ਤੇ ਉਹ ਜੋ ਮੈਂ ਤੁਹਾਨੂੰ ਡਾਈਟ ਦੱਸਦਾ ਤੁਸੀਂ ਉਹਨਾਂ ਦੇ ਵਿੱਚੋਂ ਕੋਈ ਵੀ ਇੱਕ ਡਾਈਟ ਫੋਲੋ ਕਰ ਲਓ। ਮੰਨ ਕੇ ਚੱਲੋ ਮੈਂ ਤੁਹਾਨੂੰ ਅੱਜ ਬਲੌਗ ਦੇ ਵਿੱਚ ਇੱਕ ਡਾਈਟ ਦੱਸੀ ਆ, ਤੁਸੀਂ ਉਹ ਡਾਈਟ ਨੂੰ ਘੱਟੋ ਘੱਟ 10 ਦਿਨ, 10 ਦਿਨ ਤੁਸੀਂ ਉਹਨੂੰ ਫੋਲੋ ਕਰ ਲਓ। 10 ਦਿਨ ਜਦੋਂ ਉਹਨੂੰ ਫੋਲੋ ਕਰੋਗੇ, 10 ਦਿਨ ਬਾਅਦ ਫੇਰ ਚੇਂਜ ਕਰ ਲਿਓ, ਮੈਂ ਬਲੌਗ ਦੇ ਵਿੱਚ ਪਾਈ ਜਾਂਦਾ ਵਾਂ, ਠੀਕ ਹੈ ਜੀ। ਸੋ ਇਹ ਤੁਸੀਂ ਅੱਜ ਤੋਂ ਹੀ ਸ਼ੁਰੂ ਕਰ ਦਿਓ, ਤੁਹਾਡੇ ਕੋਲ ਹੁਣ ਬਹੁਤ ਵਧੀਆ ਮੌਕਾ ਵਾ ਭਾਰ ਘਟਾਉਣ ਦਾ, ਨਹੀਂ ਤਾਂ ਤੁਹਾਨੂੰ ਸਾਲ ਬਾਅਦ ਮਿਲਣਾ ਵਾ। ਕਹਿੰਦੇ ਨੇ, ਕਹਿੰਦੇ ਕੱਲ ਕਰੇ ਸੋ ਆਜ ਕਰ, ਆਜ ਕਰੇ ਸੋ ਅਭੀ ਕਰ। ਸੋ ਇਸ ਕਰਕੇ ਇਹ ਮੈਥਡ ਨੂੰ ਤੁਸੀਂ ਅਪਣਾਉਣਾ ਸ਼ੁਰੂ ਕਰ ਦਿਓ। ਘੱਟ ਤੋਂ ਘੱਟ ਖਾਓ, ਵਧੀਆ ਫੂਡ ਖਾਓ, ਜੋ ਵੀ ਖਾਣਾ ਵਧੀਆ ਫੂਡ ਖਾਓ ਤੁਸੀਂ ਤੇ ਘੱਟ ਕੈਲਰੀਜ਼ ਤੁਸੀਂ ਖਾਓ, ਕਿਉਂਕਿ ਦਿਨ ਬਹੁਤ ਛੋਟੇ ਆ। ਤੁਸੀਂ ਘੱਟ ਖਾਓਗੇ ਤੇ ਤੁਹਾਡਾ ਭਾਰ ਆ ਜਿਹੜਾ ਆਟੋਮੈਟਿਕ ਹੀ ਘਟਣਾ ਸ਼ੁਰੂ ਹੋਏਗਾ ਜੀ। ਸੋ ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ ਜੀ। ਅਗਰ ਤੁਹਾਡਾ ਇਸ ਵੀਡੀਓ ਦੇ ਰਿਗਾਰਡਿੰਗ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਸਵਾਲ ਤਾਂ ਪਲੀਜ਼ ਤੁਸੀਂ ਮੈਨੂੰ ਇੰਸਟਾਗ੍ਰਾਮ ਤੇ ਫੋਲੋ ਕਰਕੇ ਮੈਸੇਜ ਕਰ ਸਕਦੇ ਹੋ ਜੀ, ਜਾਂ ਫਿਰ ਤੁਸੀਂ ਮੈਨੂੰ ਇਸ ਵੀਡੀਓ ਦੇ ਥੱਲੇ ਕਮੈਂਟ ਕਰਕੇ ਵੀ ਆਪਣਾ ਸਵਾਲ ਜਿਹੜਾ ਉਹ ਪੁੱਛ ਸਕਦੇ ਹੋ। ਸੋ ਦੋਸਤੋ, ਮਿਲਦੇ ਆ ਕੱਲ੍ਹ ਨੂੰ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।